ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਦੇਸੀ ਵਾਈਬ ਚੈਨਲ ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਸ੍ਰੀ ਹਰਗੋਬਿੰਦਗੜ੍ਹ ਭੋਗਪੁਰ ਸਾਹਿਬ ਵਿਖੇ ਮੇਲਾ ਦੇਖਣ ਲਈ ਜਾ ਰਹੇ ਆ। ਤੁਹਾਨੂੰ ਮੇਲਾ ਵੀ ਦਿਖਾਵਾਂਗੇ। ਚਾਹੇ ਮੇਰੇ ਨਾਲ ਇੱਕ ਹੋਰ ਦੋਸਤ ਹੁੰਦਾ ਸੀ, ਅੱਜ ਉਹ ਹੈ ਨਹੀਂ, ਅੱਜ ਮੈਂ ਇਕੱਲਾ ਹੀ ਆ। ਅੱਜ ਮੇਰੇ ਨਾਲ ਇੱਕ ਹੋਰ ਦੋਸਤ ਹੋਣਾ ਆ, ਜਿਹਨੇ ਕਿ ਵੀਡੀਓ ਬਣਾਉਣੀ ਆ ਮੇਰੇ ਨਾਲ ਨਾਲ। ਤੇ ਜਿਹੜਾ ਮੇਰਾ ਪਹਿਲਾਂ ਵਾਲਾ ਦੋਸਤ ਹੁੰਦਾ ਸੀਗਾ, ਉਹ ਤਾਂ ਜੀ ਹੁਣ ਉਸ ਦੀ ਸਿਹਤ ਖਰਾਬ ਆ ਤੇ ਹੁਣ ਉਹ ਜਾ ਨਹੀਂ ਸਕਦਾ। ਇਸ ਕਰਕੇ ਹੁਣ ਮੈਂ ਹੀ ਤੇ ਮੇਰੇ ਨਾਲ ਦਾ ਦੋਸਤ ਹੋਰ ਬਲੌਗ ਮੇਲੇ ਦਾ ਤੁਹਾਨੂੰ ਦਿਖਾਵਾਂਗੇ। ਇਹ ਸਾਡਾ ਜੀ ਚੌਥਾ ਬਲੌਗ ਆ।
ਸੋਈ ਸੰਤ ਜੇ ਭਾਵੈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆ ਗੁਰਦੁਆਰਾ ਹਰਗੋਬਿੰਦਗੜ੍ਹ ਸਾਹਿਬ, ਪਿੰਡ ਭੋਗਪੁਰ, ਜੋ ਕਿ ਜੇਐਨਏ ਯੂਨੀਵਰਸਿਟੀ ਸ਼ਹਿਰ ਫਗਵਾੜਾ ਦੇ ਨਜ਼ਦੀਕ ਪਿੰਡ ਪੈਂਦਾ ਆ। ਤੇ ਅੱਜ ਇਸ ਗੁਰਦੁਆਰੇ ਦੇ ਵਿੱਚ ਹੈਗਾ ਮੇਲਾ ਤੇ ਸੰਗਤ ਇੰਨੀ ਜੁੜ ਚੁੱਕੀ ਹੈ ਜੀ, ਤੇ ਉੱਤੋਂ ਗਰਮੀ ਬਹੁਤ ਆ। ਤੁਸੀਂ ਚਿਹਰਾ ਦੇਖ ਕੇ ਅੰਦਾਜ਼ਾ ਲਾਈ ਸਕਦੇ ਆ ਜੀ। ਤੇ ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਮੇਲਾ। ਤੇ ਚਲੋ ਮੇਲਾ ਦਿਖਾ ਕੇ ਲਿਆਉਂਦੇ ਹਾਂ ਆਪਾਂ ਤੁਹਾਨੂੰ।
ਜਿਹੜੇ ਅਸਲੀ ਨੇ ਉਹਨਾਂ ਦੀ ਪਹਿਚਾਣ ਕਰੋ, ਜਿਹੜੇ ਨਕਲੀ ਨੇ ਉਹਨਾਂ ਦੀ ਵੀ ਪਹਿਚਾਣ ਕਰੋ। ਦੋਨੋਂ ਰੂਪ ਨੇ ਸਾਡੇ ਸਾਹਮਣੇ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ ਹਰਿ ਨਾਮਾ ਮਨ ਮੰਤ, ਧਰਮ ਤੇ ਸਹੀ ਸਾਚਾ ਪੂਰਨ ਸੋਈ ਸੰਤ। ਤੇ ਦੂਜਾ ਰੂਪ ਹੈ ਨਕਲੀਆਂ ਦਾ, ਗਜ ਸਾਢੇ ਗਜ ਤੇ ਧੋਤੀਆਂ, ਚਿਹਰੇ ਪਾਇਨ ਪੱਗ, ਗਲੀਂ ਜਿਨ੍ਹਾਂ ਜਪਮਾਲੀਆਂ ਗੋਟੇ ਹੱਥ ਨੇ ਵਾਜੂ ਹਰ ਕੇ ਸੰਤ ਨਾ ਆਖੀਐ, ਬਨਾਰਸ ਕੇ ਠੱਗ। ਸਤਿਗੁਰੂ ਕਿਰਪਾ ਕਰੇ, ਅਸੀਂ ਸਾਰੇ ਸੰਤ ਰੂਪ ਹੋ ਕਰਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਮੇਰੀਆਂ ਭੁੱਲਾਂ ਮੇਰੀਆਂ ਸਮਝ ਕੇ ਖਿਮਾ ਕਰ ਦੇਣੀਆਂ। ਜਿਵੇਂ ਆਪ ਜੀ ਪਹਿਲਾਂ ਸਹਿਯੋਗ ਬਖਸ਼ਿਸ਼ ਕਰਦੇ ਹੋ, ਇਸ ਕਾਰਜ ਨੂੰ ਇੱਥੋਂ ਅੱਜ ਹਜ਼ਾਰਾਂ ਬੱਚੇ ਪੜ੍ਹ ਕੇ ਇੰਦਰਪਾਲ ਸਿੰਘ ਜੀ ਸਮੇਤ ਅੱਜ ਕੌਮ ਦੀ ਸੇਵਾ ਨਿਭਾ ਰਹੇ ਨੇ। ਉਹਦੇ ਸਹਿਯੋਗ ਦੀ ਆਸ ਕਰਦਾ ਹੋਇਆ, ਤੁਹਾਡਾ ਆਸ਼ੀਰਵਾਦ ਮੰਗਦਾ ਹੋਇਆ ਆਪ ਉਹਨਾਂ ਸਮਾਗਮਾਂ ਦੇ ਵਿੱਚ ਹੋਲੇ ਮਹੱਲੇ ਦਾ ਸਮਾਗਮ ਹੋਵੇ, ਸਭਾਵਾਂ ਦਾ ਸਮਾਗਮ ਹੋਵੇ, ਅਸੀਂ ਲੰਗਰ ਲਾ ਕੇ, ਚਾਹ ਦਾ ਲੰਗਰ, ਪ੍ਰਸ਼ਾਦਿਆਂ ਦਾ ਲੰਗਰ, ਪਰ ਕਦੀ ਸਿੱਖਾਂ ਨੇ ਦੇਖਿਆ ਸਕੂਲ ਦੇ ਰਸਤੇ ਵਿੱਚ ਕਾਪੀਆਂ ਦਾ ਲੰਗਰ ਲੱਗਿਆ ਹੋਵੇ, ਕਿਤਾਬਾਂ ਦਾ ਲੰਗਰ ਲੱਗਿਆ ਹੋਵੇ, ਪੈਨਾਂ ਦਾ ਲੰਗਰ ਲੱਗਿਆ ਹੋਵੇ? ਜੇ ਕੌਮ ਨੂੰ ਬਚਾਉਣਾ ਚਾਹੋ ਤੇ ਕੌਮ ਨੂੰ ਪੜ੍ਹਾਓ। ਔਰ ਪੜ੍ਹਨਗੇ, ਪੰਜਾਬੀ ਪੜ੍ਹਨਗੇ, ਊੜਾ ਜਾਣਨਗੇ, ਊੜਾ ਸੰਭਾਲਣਗੇ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਗੇ। ਇੰਨਾ ਕੁਝ ਕਹਿੰਦਾ ਹੋਇਆ ਦਾਸ ਗੁਰੂ ਗ੍ਰੰਥ ਸਾਹਿਬ ਜੀ ਦਾ ਆਪ
ਔਰ ਇਹਦਾ
ਨੇ ਸੰਤ ਬਾਬਾ ਮਹਿੰਦਰ ਸਿੰਘ ਜੀ ਦਾ ਜ਼ਿਕਰ ਕੀਤਾ।
ਕਵਰ ਨਹੀਂ ਪਾਉਣਾ?
ਆਟੋ ਵਾਲੀ
ਗਰਮ ਹੁੰਦਾ ਮੈਂ ਕਿਹਾ ਲਾਈ ਦਈਏ।
ਬੈਠੀਆਂ ਨੇ। ਕਦੇ ਤੁਸੀਂ ਪੁੱਛ ਕੇ ਦੇਖਿਓ, ਜਦੋਂ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ ਹੋਰੀ ਦਰਸ਼ਨ ਕਰਨ ਆਏ ਇਸੇ ਜੰਗਲ ਵਿੱਚ, ਤੇ ਮਹਾਂਪੁਰਸ਼ਾਂ ਨਗਰ ਅਵਸਥਾ ਵਿੱਚ ਸਰੀਰ ਤੇ ਕੋਈ ਵਸਤਰ ਨਹੀਂ ਸੀ। ਬਾਬਾ ਜੀ ਹੋਰਾਂ ਨੇ ਬਚਨ ਕੀਤਾ, ਬਾਬਾ ਮਹਿੰਦਰ ਸਿੰਘ ਹੋਰਾਂ ਨਾਲ ਬੜਾ ਪਿਆਰ ਕਰਦੇ ਸੀ। ਜਦੋਂ ਪੀੜ੍ਹੀ ਵਿੱਚ ਮਿਲੇ ਤੇ ਪਤਾ ਕੀ ਕਹਿਣ ਲੱਗੇ? ਉਹ ਤੁਸੀਂ ਬ੍ਰਹਮ ਗਿਆਨੀ ਅਵਸਥਾ ਦੇ ਮਾਲਕ ਹੋ।
ਕਿੱਦਾਂ ਫਿਰ? ਇੱਧਰ ਸੇਵਾਦਾਰ ਦੀ ਸੇਵਾ ਚੱਲ ਰਹੀ ਆ ਪੂਰੀ।
ਪੰਥਕ ਵਿਦਵਾਨ ਗਿਆਨੀ ਭਗਵਾਨ ਸਿੰਘ ਜੀ ਜੌਹਰ। ਸੰਗਤ ਜੀ, ਇਹ ਡੇਰਾ ਸੰਤਗੜ੍ਹ ਚਾਹ ਵਾਲਾ ਚੌੜਾ, ਵੱਡੀਆਂ ਵੱਡੀਆਂ ਬਖਸ਼ਿਸ਼ਾਂ ਇਹਨਾਂ ਬੈਠੇ ਨੇ ਉਸ ਸਥਾਨ ਤੋਂ।
ਟੈਨਸ਼ਨ ਕਾਹਦਾ ਇੰਨਾ ਸਾਰੀ ਬਣਦੀ ਆ।
ਮੇਰੇ ਸਤਿਕਾਰਯੋਗ ਪ੍ਰੋਫੈਸਰ ਹਰਪ੍ਰੀਤ ਜੀ ਮੋਲੀਨਾ, ਜੋ ਕਿ ਦਾਸ ਨੂੰ ਹਮੇਸ਼ਾ ਹੀ ਇਹਨਾਂ ਦੇ ਨਾਲ ਰਹਿਣ ਦਾ ਮੌਕਾ ਮਿਲਦਾ ਰਹਿੰਦਾ ਹੈ। ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਇਹ ਜੋ ਸਟੇਜ ਚੱਲ ਰਹੀ ਹੈ,
ਇੱਧਰ ਨੂੰ ਆਇਆ ਤੂੰ, ਇੱਧਰ ਨੂੰ ਕਿਵੇਂ ਜਾਣਾ ਯਾਰ? ਇੱਧਰ ਨੂੰ।
ਉਹ ਗੁਰੂ ਨਾਨਕ ਦਾ ਬਾਗ, ਇਹ ਗੁਲਦਸਤਾ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੈ। ਵੱਖ ਵੱਖ ਸੰਪਰਦਾਵਾਂ ਦੇ ਮਹਾਂਪੁਰਸ਼, ਸਾਡੇ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਜੀ ਕਮੇਟੀ ਵਾਲੇ ਮਹਾਂਪੁਰਸ਼ਾਂ ਦੇ ਸਥਾਨ ਉਹ ਵੀ ਪਹੁੰਚੇ ਨੇ।
ਇੱਧਰ ਸਾਰੇ ਭਾਂਡੇ ਪਏ ਆ ਜੀ।
ਸਾਡੇ ਸਤਿਕਾਰਯੋਗ ਸ਼੍ਰੀਮਾਨ ਸੰਤ ਸਿੰਘ ਜੀ ਡੇਰਾ ਸੰਤਗੜ੍ਹ ਹਰਖੋਵਾਲ ਸੰਪਰਦਾ ਤੋਂ ਸ਼੍ਰੀਮਾਨ ਸੰਤ ਬਾਬਾ ਅਮਰਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਸ਼ ਬੈਠੇ ਨੇ। ਸੰਤ ਬਾਬਾ ਮਨਜੀਤ ਸਿੰਘ ਜੀ ਹਰਖੋਵਾਲ ਵਾਲੇ ਸਟੇਜ ਤੇ ਕਿਹਾ ਕਰਦੇ ਸੀ, ਤੁਸੀਂ ਕਦੇ ਇਹ ਨਾ ਸੋਚ ਲਿਓ ਕਦੇ ਆਪਣੀ ਕੋਈ ਵਡਿਆਈ ਕਰਨ ਲੱਗਾ, ਤੇ ਜਦੋਂ ਢਾਡੀ ਸਿੰਘ ਸਮਾਂ ਦੇਣਾ ਕਹਿਣਾ ਇਹ ਸਾਡੇ ਹਜ਼ੂਰੀ ਢਾਡੀ ਨੇ। ਕਿਉਂਕਿ ਵੀ ਮਹਾਂਪੁਰਸ਼ਾਂ ਨੇ ਆਪਣਾ ਵਿਚਾਰਾਂ ਦੀ ਸਾਂਝ ਕੀਤੀ ਹੈ ਕਿ ਉਹ ਆਓ ਸਟੇਜ ਤੇ ਬਾਬਾ ਜੀ ਕਰੋ ਕਿਰਪਾ। ਉਹਨਾਂ ਤੋਂ ਬਾਅਦ ਡਾਕਟਰ ਸੁਖਵੰਤ ਸਿੰਘ ਜੀ ਨਾਨਾ ਵਾਲੇ, ਜਨਰਲ ਸਕੱਤਰ ਸੰਤ ਸਮਾਜ, ਬਹੁਤ ਵੱਡੀਆਂ ਸੇਵਾਵਾਂ ਗੁਰਮਤਿ ਸੰਗੀਤ ਦੇ ਖੇਤਰ ਦੇ ਵਿੱਚ ਸੋ ਸਮੇਂ ਸਮੇਂ ਅਨੁਸਾਰ ਮਹਾਂਪੁਰਸ਼ ਆਪ ਸੰਗਤਾਂ ਦੇ
ਬੰਦੇ ਕਿੱਥੇ ਆਪਣੇ ਹੋਰ? ਕਹਾਂ ਨੂੰ ਲਾ।
ਇਹਦਾ ਸਾਰਾ
ਹਾਂਜੀ, ਅਸੀਂ ਜਾ ਰਹੇ ਆ।
ਚੰਗੇ ਘਰ ਵਿੱਚ ਹੋ ਗਈ, ਪਰ
ਆਹ ਦੇ ਬੰਦੇ ਆ ਜੀ।
ਉਹ ਗਾਲਿਆਂ ਨੂੰ ਮੂੰਹ ਨੇ
ਆਵਾਜ਼ ਕਿਹਨੇ ਦਿੱਤੀ?
ਆਹ ਦੇਖੋ ਜੀ।
ਰਾਮਦਾਸ ਜੀ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਤੁਸੀਂ ਦਰਸ਼ਨ ਕਰਨ ਜਾਂਦੇ ਹੋ। ਚੁੱਪਚਾਪ ਨਾ ਘਰ ਦੱਸਿਆ ਨਾ ਬਾਹਰ ਦੱਸਿਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚਲੇ ਗਏ। ਮੈਂ ਬੇਨਤੀ ਕਰਾਂ, ਜਿਨ੍ਹਾਂ ਨੇ ਜ਼ਿੰਦਗੀ ਦਾ ਪਹਿਲਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੇਖਿਆ।
ਹੁਣ ਅਸੀਂ ਜੀਐਨ ਯੂਨੀਵਰਸਿਟੀ ਵੱਲ ਜਾ ਹੀ ਰਹੇ ਆ। ਆਹ ਜੀਐਨ ਯੂਨੀਵਰਸਿਟੀ ਪਈ ਆ ਜੀ।
ਕਾਫੀ ਵੜਦਾ
ਹੈ।
ਬੁੱਕ ਵੜਦਾ ਨੂੰ। ਜੋ ਕਿ ਤੁਸੀਂ ਇੱਧਰ ਦੇਖ ਹੀ ਸਕਦੇ ਆ, ਆਈਸਕ੍ਰੀਮ ਦਾ ਲੰਗਰ ਚੱਲ ਰਿਹਾ ਜੀ।
ਤਾਂ ਜ਼ਿਕਰ ਕੀਤਾ ਹੈ ਕਿ ਸੰਤ ਬਾਬਾ ਕੁਲਵਿੰਦਰ ਸਿੰਘ ਪਰਮੇਸ਼ਰ ਜੀ, ਇਹਨਾਂ ਦਾ ਉਹ ਜੱਦੀ ਪਿੰਡ ਹੈ। ਉਹ ਬੱਬਰਾਂ ਦਾ ਜਥੇਦਾਰ ਕਰਮ ਸਿੰਘ ਜੀ ਬੱਬਰ, ਉਹਨਾਂ ਦਾ ਪਿੰਡ ਹੈ, ਬੜਾ ਇਤਿਹਾਸਕ ਨਗਰ ਹੈ। ਤੇ ਬਾਬਾ ਜੀ ਰੇਸ਼ਮੀ ਵਾਲਿਆਂ ਦੇ ਪਜੌੜੇ ਵਾਲੇ ਸਥਾਨ ਤੇ ਸੇਵਾ ਨਿਭਾ ਰਹੇ ਨੇ। ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਪੰਜਵੀਂ ਵਾਲੇ, ਜਿਹਨਾਂ ਨੂੰ ਹੋਲੇ ਮਹੱਲੇ ਦੇ ਮੌਕੇ ਦੇ ਉੱਤੇ
ਤੇ ਚਲੋ ਅੱਜ ਤੁਹਾਨੂੰ ਬਾਜ਼ਾਰ ਦਿਖਾ ਕੇ ਲਿਆਈਏ ਮੇਲੇ ਦਾ।
ਗੁਰਦੁਆਰਾ ਛੰਭ ਵਾਲੀ ਪੰਡਵਾ ਸ੍ਰੀਮਾਨ ਸੰਤ ਬਾਬਾ ਦਲੇਰ ਸਿੰਘ ਜੀ ਉਹ ਸੰਪਰਦਾ ਅਤੇ ਉਹਨਾਂ ਦੇ ਨਾਲ ਹੀ ਸਾਡੇ ਸਤਿਕਾਰਯੋਗ
ਹੈ ਇੱਥੋਂ ਕੱਢ ਲਈ ਓਏ।
ਬੰਦਾ ਭਾਈ ਬਿਨਾਂ ਦਰਦੋਂ ਦਰਦੋਂ ਕਰ ਦਿੰਦਾ ਭਾਈ।
ਪ੍ਰਚਾਰ ਕਰਕੇ ਸਾਨੂੰ ਰੀਝ ਆਵਾਂਗੀ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ
ਉਸਤਾਦ, ਚਪੇੜਾਂ ਹੀ ਖਾਣੀਆਂ।
ਮਹਾਨ ਹਸਤੀ ਉੱਥੋਂ ਚੱਲੀ ਆ ਨਾ, ਸਤਿਕਾਰਯੋਗ ਬਾਬਾ ਰਣਜੀਤ ਸਿੰਘ ਜੀ, ਉਹਨਾਂ ਦੀ ਬਿਰਤੀ ਏਦਾਂ ਦੀ ਹੋ ਗਈ, ਜਿਹਦੇ ਵੱਲ ਵੇਖਦੇ ਸਨ ਉਹਦਾ ਕੰਮ ਹੀ ਸੌਰ ਜਾਂਦਾ ਸੀ, ਜਿਹਨੇ ਉਹਨੂੰ ਦਰਸ਼ਨ ਕਰ ਲਿਆ ਉਹਦਾ ਕੰਮ ਸੌਰ ਜਾਂਦਾ ਸੀ। ਘਰ ਧੱਕੇ ਦੇ ਕੇ ਬਰਕਤਾਂ ਆ ਜਾਂਦੀਆਂ ਸੀ, ਧੱਕੇ ਦੇ ਕੇ, ਧੱਕੇ ਦੇ ਕੇ ਬਰਕਤਾਂ ਉਹਨਾਂ ਦੇ ਘਰਾਂ ਵਿੱਚ ਆਉਂਦੀਆਂ ਵੇਖੀਆਂ। ਇਹ ਕਦੇ।